ਗੱਲ ਕਰਦੇ ਹਾਂ ਇੱਕ ਸੌ ਅੱਠ ਐਂਬੂਲੈਂਸ ਦੀ, ਜਿਸ ਦੀ ਕਿ ਹਾਲਾਤ ਬਾਰੇ ਦੱਸਣਾ ਡਰਾਈਵਰਸ ਨੂੰ ਬੜਾ ਮਹਿੰਗਾ ਪਿਆ। ਜੀ ਹਾਂ, ਇੱਥੇ ਜਦੋਂ ਬਕਾਇਦਾ ਇਸ ਬਾਰੇ ਸ਼ਿਕਾਇਤ ਕੀਤੀ ਗਈ ਤਾਂ ਕੰਪਨੀ ਨੇ ਐਂਬੂਲੈਂਸ ਦੇ ਹਾਲਾਤ ਦੱਸਣ ਵਾਲੇ ਡਰਾਈਵਰਾਂ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ। ਇੰਟਰਵਿਊ ਦੇਣ ਵਾਲੇ ਮੁਲਾਜ਼ਮਾਂ ਨੂੰ ਟਰਮੀਨੇਸ਼ਨ ਨੋਟਿਸ ਜਾਰੀ ਕਰ ਦਿੱਤੇ ਗਏ। ਕੰਪਨੀ ਨੇ ਐਂਬੂਲੈਂਸ ਨੂੰ ਫੌਰਨ ਆਫ-ਰੋਡ ਕਰਨ ਦੇ ਵੀ ਹੁਕਮ ਦਿੱਤੇ ਨੇ। ਸੋ ਇੱਥੇ ਜਦੋਂ ਇਸ ਨਾਲ ਐਂਬੂਲੈਂਸਾਂ ਜੋ ਕਿ ਜ਼ਰੂਰਤਮੰਦ, ਜਿਹੜੇ ਕਿ ਕੋਈ ਬਿਮਾਰ ਹੈ, ਐਮਰਜੈਂਸੀ ਵਿੱਚ ਹੈ, ਕੋਈ ਐਕਸੀਡੈਂਟ ਦਾ ਸ਼ਿਕਾਰ ਹੈ, ਉਹਨਾਂ ਦੇ ਲਈ ਇਹ ਸਰਵਿਸ ਜਿਹੜੀ ਸ਼ੁਰੂ ਫ੍ਰੀ ਦੀ ਕੀਤੀ ਗਈ ਸੀ ਐਂਬੂਲੈਂਸਾਂ ਦੀ, ਲੇਕਿਨ ਜੋ ਇਸ ਦੀ ਹਾਲਤ ਜਿਹੜੀ ਹੈ ਉਸ ਦੇ ਬਾਰੇ ਜਦੋਂ ਖੁਦ ਡਰਾਈਵਰਸ ਨੇ ਦੱਸਿਆ ਤਾਂ ਉਹ ਉਹਨਾਂ ਨੂੰ ਸ਼ਿਕਾਇਤ ਕਰਨੀ ਮਹਿੰਗੀ ਪੈ ਗਈ ਹੈ ਤੇ ਕੰਪਨੀ ਨੇ ਇਹਨਾਂ ਨੂੰ ਟਰਮੀਨੇਸ਼ਨ ਲੈਟਰ ਸੌਂਪ ਦਿੱਤੇ ਨੇ। ਸੋ ਇੱਕ ਸੌ ਅੱਠ ਐਂਬੂਲੈਂਸ ਦੇ ਹਾਲਾਤ ਬਾਰੇ ਦੱਸਣਾ ਡਰਾਈਵਰਾਂ ਨੂੰ ਕਿਸ ਕਦਰ ਮਹਿੰਗਾ ਪਿਆ ਕਿ ਉਹਨਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ, ਕਿਉਂਕਿ ਇੱਥੇ ਕੰਪਨੀ ਨੇ ਐਂਬੂਲੈਂਸ ਦੇ ਹਾਲਾਤ ਬਾਰੇ ਦੱਸਣ ਵਾਲਿਆਂ ਨੂੰ ਟਰਮੀਨੇਸ਼ਨ ਲੈਟਰ ਸੌਂਪ ਦਿੱਤੇ ਨੇ। ਉੱਥੇ ਹੀ ਜਿਹੜੀ ਐਂਬੂਲੈਂਸ ਨੇ ਉਹਨਾਂ ਨੂੰ ਵੀ ਆਫ ਰੋਡ ਕਰ ਦਿੱਤਾ ਗਿਆ। ਇੱਥੇ ਕੀ ਹਾਲਾਤ ਠੀਕ ਕਰਦੇ ਐਂਬੂਲੈਂਸ ਦੀ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਸੀ ਉਹਨਾਂ ਜ਼ਰੂਰਤਮੰਦਾਂ ਲਈ ਜੋ ਕਿਤੇ ਐਮਰਜੈਂਸੀ ਵਿੱਚ ਨੇ, ਲੇਕਿਨ ਇੱਥੇ ਜੋ ਖਸਤਾ ਹਾਲ ਐਂਬੂਲੈਂਸ ਦੇ ਸੀਗੇ ਉਸ ਦੇ ਬਾਰੇ ਦੱਸਣ ਤੇ ਡਰਾਈਵਰਸ ਦੇ ਖਿਲਾਫ ਹੀ ਐਕਸ਼ਨ ਲੈ ਲਿਆ ਗਿਆ। ਐਂਬੂਲੈਂਸ ਨੂੰ ਫੌਰਨ ਆਫ ਰੋਡ ਕਰਨ ਦਾ ਵੀ ਹੁਕਮ ਜਿਹੜਾ ਹੈ ਉਹ ਕੰਪਨੀ ਵੱਲੋਂ ਦਿੱਤਾ ਗਿਆ। ਹੁਣ ਵੇਖਣਾ ਇਹ ਹੋਏਗਾ ਕਿ ਕਿਆ ਇਸ ਤੇ ਕੋਈ ਕਾਰਵਾਈ ਹੁੰਦੀ ਹੈ ਐਂਬੂਲੈਂਸ ਦੇ ਜਿਹੜੇ ਮਾਲਿਕ ਨੇ ਉਹਨਾਂ ਦੇ ਖਿਲਾਫ, ਕਿਉਂਕਿ ਇੱਥੇ ਇੰਟਰਵਿਊ ਦੇਣ ਵਾਲੇ ਮੁਲਾਜ਼ਮਾਂ ਨੂੰ ਟਰਮੀਨੇਸ਼ਨ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਕੰਪਨੀ ਨੇ ਐਂਬੂਲੈਂਸ ਨੂੰ ਫੌਰਨ ਆਫ ਰੋਡ ਕਰਨ ਦੇ ਵੀ ਹੁਕਮ ਦਿੱਤੇ ਨੇ। ਸੋ ਦੱਸ ਦਈਏ ਕਿ ਇੱਥੇ ਸੋ ਸਾਡੇ ਨਾਲ ਜੋਗਾ ਸਿੰਘ ਸੰਧੂ ਜੀ ਜੁੜ ਚੁੱਕੇ ਨੇ, ਜਿਹੜੇ ਕਿ ਇੱਕ ਸੌ ਅੱਠ ਐਂਬੂਲੈਂਸ ਐਸੋਸੀਏਸ਼ਨ ਦੇ ਪ੍ਰਧਾਨ ਨੇ। ਉਹਨਾਂ ਦੇ ਨਾਲ ਗੱਲ ਕਰਦੇ। ਜੋਗਾ ਜੀ, ਕੀ ਕਹੋਗੇ ਤੁਸੀਂ? ਇੱਕ ਪਾਸੇ ਤਾਂ ਐਂਬੂਲੈਂਸ ਦੀ ਸੇਵਾ ਸ਼ੁਰੂ ਕੀਤੀ ਗਈ ਸੀ ਜਿਹੜੇ ਜ਼ਰੂਰਤਮੰਦ ਨੇ, ਕਿਤੇ ਉਹਨਾਂ ਨੂੰ ਕੋਈ ਐਮਰਜੈਂਸੀ ਪਏ ਉਸ ਦੇ ਲਈ, ਲੇਕਿਨ ਇਸ ਦੀ ਖਸਤਾ ਹਾਲਤ ਬਾਰੇ ਦੱਸਣਾ ਹੀ ਮਹਿੰਗਾ ਪੈ ਗਿਆ।
ਹਾਂਜੀ ਹਾਂ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਾਰ-ਵਾਰ ਨਿਊਜ਼ ਚੈਨਲ ਜਿਹੜੇ ਸਾਨੂੰ ਕਵਰੇਜ ਕਰ ਰਹੇ ਨੇ ਤੇ ਸਾਡੇ ਦੱਸਣ ਦੇ ਬਾਵਜੂਦ ਵੀ ਜਿਹੜੀਆਂ ਐਂਬੂਲੈਂਸਾਂ ਨੇ ਉਹ ਉਹਨਾਂ ਨੂੰ ਅੱਜ ਮੂਵ ਕਰਵਾਇਆ ਗਿਆ ਕੰਮ ਕਰਨ ਵਾਸਤੇ।
ਜੀ
ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹਨਾਂ ਨੂੰ ਟਾਈਮ ਸਿਰ ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਮਾਰਕ ਕਰਕੇ ਉਹਨਾਂ ਦਾ ਕੰਮ ਕਰਵਾਇਆ ਜਾ ਸਕੇ?
ਜੀ
ਜੇ ਅਸੀਂ ਨਿਊਜ਼ ਵਗੈਰਾ ਲਾਉਂਦੇ ਹਾਂ, ਸਾਡੇ ਜਿਹੜੇ ਇਹ ਦਸ ਅਧਿਕਾਰੀ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਉਹਨਾਂ ਨੂੰ ਟਰਮੀਨੇਸ਼ਨ ਲੈਟਰ ਔਰ ਜਿਹੜੇ ਪੰਜਾਹ ਦੇ ਲਗਭਗ ਇਹਨਾਂ ਨੇ ਨੋਟਿਸ ਭੇਜ ਦਿੱਤੇ ਗਏ ਆ। ਪੰਜਾਹ ਦੇ ਲਗਭਗ ਜਿਹੜੇ ਅਧਿਕਾਰੀਆਂ ਨੂੰ, ਜਿਹੜੇ ਵਿੱਚ ਐਮਰਜੈਂਸੀ ਡਾਕਟਰ ਔਰ ਡਰਾਈਵਰ, ਉਹਨਾਂ ਨੂੰ ਜਿਹੜੇ ਉਹ ਟਰਮੀਨੇਸ਼ਨ ਨੋਟ ਨੋਟਿਸ ਭੇਜੇ ਗਏ ਆ ਵੀ ਤੁਸੀਂ ਨਿਊਜ਼ ਤੇ ਸਾਡੀ ਜਿਹੜੀ ਉਹ ਕੰਪਨੀ ਦੀ ਭੰਡਣੀ ਕਿਉਂ ਕਰ ਰਹੇ ਹੋ ਤੇ ਕਿਉਂ ਸਾਡੀ ਜਿਹੜੀ ਇਹ ਇਹ ਐਂਬੂਲੈਂਸਾਂ ਦੀ ਹਾਲਤ ਨੂੰ ਦਿਖਾ ਰਹੇ ਹੋ? ਕਿਉਂਕਿ ਅਸੀਂ ਆਮ ਪਬਲਿਕ ਹੋਣ ਦੇ ਨਾਤੇ ਆਮ ਪਬਲਿਕ ਨੂੰ ਸੇਵਾ ਜਿਹੜੀ ਦਿੰਦੇ ਆ, ਉਹਦੇ ਵਿੱਚ ਪਬਲਿਕ ਨਾਲ ਸਾਹਮਣਾ ਸਾਨੂੰ ਕਰਨਾ ਪੈਂਦਾ, ਨਾ ਕਿ ਕੰਪਨੀ ਨੂੰ, ਨਾ ਕਿ ਸਰਕਾਰ ਨੂੰ।
ਬਿਲਕੁਲ ਜੀ। ਸੋ ਹੁਣ ਐਸੋਸੀਏਸ਼ਨ ਕੀ ਕੁਝ ਅੱਗੇ ਕਰਨ ਦਾ ਸੋਚ ਰਹੀ, ਕਿਉਂਕਿ ਇੱਥੇ ਤਾਂ ਟਰਮੀਨੇਸ਼ਨ ਲੈਟਰ ਸੌਂਪ ਦਿੱਤੇ ਗਏ ਨੇ?
ਹਾਂ, ਅਸੀਂ ਵੱਖ-ਵੱਖ ਦੇਖੋ ਜੀ, ਅਸੀਂ ਸੋਮ ਜਾਂ ਮੰਗਲਵਾਰ ਬਹੁਤ ਵੱਡੇ ਹੀ ਕਿਸਾਨ ਯੂਨੀਅਨ ਦਾ ਸਾਥ ਲੈ ਕੇ ਆਮ ਪਬਲਿਕ ਤਿੰਨ ਸੌ ਪਿੰਡਾਂ ਦੇ ਵਿੱਚ ਦੌਰਾ ਕਰਾਂਗੇ। ਉੱਥੋਂ ਆਮ ਪਬਲਿਕ ਦਾ ਸਾਥ ਲੈ ਕੇ ਅਸੀਂ ਜਾਂ ਤਾਂ ਐਮ ਡੀ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ ਜਾਂ ਅਸੀਂ ਜਿਹੜਾ ਇਹਨਾਂ ਦਾ ਦਫ਼ਤਰ ਹੈ ਜੀਰਕਪੁਰ ਮੋਤੀਆ ਦੇ ਲਗਭਗ ਬਿਲਡਿੰਗ ਹੈ ਇਹਨਾਂ ਦੀ, ਉੱਥੋਂ ਦਾ ਘਿਰਾਓ ਕਰਾਂਗੇ, ਦਫ਼ਤਰ ਦੇ ਅੱਗੇ ਬੈਠਾਂਗੇ, ਮਰਨ ਵਰਤ ਤੇ ਬੈਠਾਂਗੇ। ਜੋ ਵੀ ਸਾਡੇ ਤੋਂ ਹੁੰਦਾ ਹੋਇਆ ਅਸੀਂ ਉਹ ਪ੍ਰੋਪਰ ਤੌਰ ਤੇ ਸਰਕਾਰ ਨੂੰ ਵੀ ਤੇ ਇਹ ਕੰਪਨੀ ਨੂੰ ਘੇਰਾਂਗੇ।
ਬਿਲਕੁਲ, ਲੇਕਿਨ ਕਿਆ ਬਲਕੌਰ ਜੀ, ਇਸ ਤੋਂ ਪਹਿਲਾਂ ਤੁਸੀਂ ਕੰਪਨੀ ਨੂੰ, ਕੰਪਨੀ ਦੇ ਮਾਲਕਾਂ ਨੂੰ ਇਸ ਬਾਰੇ ਜਾਣੂ ਕਰਾਇਆ ਸੀਗਾ?
ਦੇਖੋ ਜੀ, ਵੱਖੋ ਵੱਖ ਟਾਈਮ ਤੇ ਇਹਨਾਂ ਨਾਲ ਸਾਡੀ ਮੀਟਿੰਗ ਹੁੰਦੀ ਹੈ ਕੰਪਨੀ ਦੇ ਕੁਝ ਅਧਿਕਾਰੀਆਂ ਨਾਲ, ਪਰ ਉਹ ਬੇਸਿੱਟਾ ਰਹੀਆਂ ਨੇ ਕਿਉਂਕਿ ਉਹਨਾਂ ਵਿੱਚ ਕੋਈ ਵੀ ਸੁਣਵਾਈ ਨਹੀਂ ਹੋਈ।
ਜੀ। ਹੂੰ ਹੂੰ
ਹਾਲਾਂਕਿ ਅਸੀਂ ਇਹਨਾਂ ਤੋਂ ਮਾਮੂਲੀ ਜਿਹੜਾ ਆਪਣਾ ਜਿਹੜਾ ਸਾਡਾ ਪੰਜ ਛੇ ਹਜ਼ਾਰ ਦੇ ਲਗਭਗ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਵਾਧੇ ਦੀ ਮੰਗ, ਅੱਠ ਘੰਟੇ ਡਿਊਟੀ ਦੀ ਮੰਗ ਔਰ ਜਿਹੜਾ ਸਾਡਾ ਜਿਹੜੇ ਬਣਦੇ ਨੇ ਸੀ ਐਲ ਪੀ ਛੁੱਟੀਆਂ, ਹੋਰ ਜਿਹੜਾ ਛੋਟੇ ਮੋਟੇ ਵਾਧੇ ਨੇ, ਤੇ ਉਹਨਾਂ ਬਾਰੇ ਗੱਲ ਕਰਨ ਦਾ ਫੈਸਲਾ ਕਰ ਰਹੇ ਵੀ ਸਾਨੂੰ ਉਹ ਜਿਹੜੇ ਸਾਡੇ ਅਧਿਕਾਰ ਬਣਦੇ ਨੇ ਸਾਨੂੰ ਉਹ ਦਿੱਤੀ ਜਾਣ। ਸਾਡੀਆਂ ਮੰਗਾਂ ਨਹੀਂ ਹੈਗੀਆਂ ਇਹ, ਇਹ ਸਾਡੇ ਅਧਿਕਾਰ ਬਣਦੇ ਨੇ, ਸਾਡੇ ਹੱਕ ਨੇ।
ਹੂੰ ਬਿਲਕੁਲ
ਮੰਗਾਂ ਤਾਂ ਉਹ ਹੁੰਦੀਆਂ ਨੇ ਜਿਹੜੀਆਂ ਆਪਣੀ ਮੰਗ ਤੋਂ, ਡਿਊਟੀ ਤੋਂ, ਤਨਖਾਹ ਤੋਂ ਵੱਧ ਮੰਗੀ, ਉਹ ਮੰਗਾਂ ਹੁੰਦੀਆਂ ਨੇ, ਪਰ ਇਹ ਤਾਂ ਸਾਡੇ ਅਧਿਕਾਰ ਨੇ। ਪਰ ਇੱਕ ਅਧਿਕਾਰ ਸਾਡਾ ਇਹ ਵੀ ਖੋਹਿਆ ਜਾ ਰਿਹਾ ਕਿ ਹਾਲਾਂਕਿ ਬਾਕੀ ਯੂਨੀਅਨਾਂ, ਬਾਕੀ ਸਰਕਾਰ ਦੇ ਸਰਕਾਰੀ ਅਦਾਰੇ ਵੀ ਭੁੱਖ ਹੜਤਾਲ ਤੇ ਜਾਂਦੇ ਨੇ, ਕਲਮ ਛੋੜ ਅਦਾਰੇ ਤੇ ਜਾਂਦੇ ਨੇ, ਪਰ ਉਹਨਾਂ ਨੂੰ ਏਦਾਂ ਨੌਕਰੀ ਤੋਂ ਨਹੀਂ ਕੱਢਿਆ ਜਾਂਦਾ ਹੈਗਾ।
ਜੀ
ਇਹ ਇਹ ਸਾਡੇ ਵਾਸਤੇ।
ਬਿਲਕੁਲ, ਇੱਥੇ ਐਕਸ਼ਨ ਲਿਆ ਗਿਆ। ਸਾਡੇ ਨਾਲ ਕਿਉਂਕਿ ਗੁਰਧਿਆਨ ਸਿੰਘ, ਜਿਨ੍ਹਾਂ ਨੂੰ ਕੱਢਿਆ ਗਿਆ, ਟਰਮੀਨੇਸ਼ਨ ਲੈਟਰ ਦਿੱਤਾ ਗਿਆ, ਉਹ ਵੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਗੁਰਧਿਆਨ ਜੀ, ਕੀ ਕਹੋਗੇ ਤੁਸੀਂ, ਜਿਹੜਾ ਤੁਹਾਨੂੰ ਇਹ ਟਰਮੀਨੇਸ਼ਨ ਲੈਟਰ ਮਿਲਿਆ ਹੈ, ਕੁਝ ਤੁਹਾਨੂੰ ਇਸ ਦੇ ਬਾਰੇ ਕਾਰਨ ਦਿੱਤਾ ਗਿਆ ਹੈ?
ਮੈਡਮ ਜੀ ਹਾਂਜੀ, ਕੋਈ ਕਾਰਨ ਨਹੀਂ ਦਿੱਤਾ ਗਿਆ ਜੀ। ਕਾਰਨ ਕੀ ਆ, ਮੈਂ ਤਾਂ ਜੋਬ ਲਾਉਂਦਾ ਫਿਰ ਰਿਹਾ ਜੀ ਤੇ ਦੋ ਹਜ਼ਾਰ ਗਿਆਰਾਂ ਦਾ ਮੈਂ ਭਰਤੀ ਹਾਂ ਜੀ।
ਜੀ।
ਤੇ ਜਦੋਂ ਵੀ ਅਸੀਂ ਜੋਬ ਲਾਉਂਦੇ ਫਿਰ ਰਹੇ ਹਾਂ ਤੇ ਮੈਂ ਪੀਜੀਆਈ ਤੋਂ ਆ ਕੇ ਖੜ੍ਹਿਆ ਜੀ, ਤੇ ਆਂਦੇ ਹੀ ਮੈਨੂੰ ਇਹ ਮੈਸੇਜ ਮਿਲ ਗਿਆ ਵੀ ਕਹਿੰਦੇ ਤੁਹਾਨੂੰ ਕਰਤਾ ਜੀ, ਕਹਿੰਦੇ ਵੀ ਟਰਮੀਨੇਟ ਕਰਤਾ ਤੁਹਾਨੂੰ ਕੰਪਨੀ ਨੇ ਜੀ।
ਸੋ ਤੁਹਾਨੂੰ ਤੁਸੀਂ ਕਾਰਨ ਨਹੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਟਰਮੀਨੇਟ ਕੀਤਾ ਗਿਆ?
ਤੇ ਮੈਂ ਹੁਣ ਹਾਂਜੀ ਨਹੀਂ ਜੀ, ਕਹਿੰਦੇ ਬਸ ਇਹੀ ਕਾਰਨ ਹੋਏਗਾ, ਕਹਿੰਦੇ ਵੀ ਤੁਸੀਂ ਕੋਈ ਕਾਗਜ਼ ਪੱਤਰ ਨਹੀਂ ਜਮ੍ਹਾਂ ਕਰਾ ਰਹੇ ਵੀ ਐ ਨਹੀਂ ਜੀ। ਇਹ ਤਾਂ ਸਾਰੇ ਨਹੀਂ ਕਰਾ ਰਹੇ, ਹੁਣ ਮੈਂ ਇਕੱਲਾ ਦੱਸੋ ਕਿਵੇਂ ਉਹ ਕਰਾਂਗਾ ਜੀ? ਜਦੋਂ ਕਦੋਂ ਸਾਡਾ ਕੋਈ ਹੱਲ ਹੁੰਦਾ, ਅਸੀਂ ਕੰਮ ਕਰਨੇ ਵੀ ਤਿਆਰ ਹਾਂ ਤੇ ਕੰਮ ਕਰ ਵੀ ਰਹੇ ਹਾਂ, ਸਰਕਾਰ ਸਹੂਲਤਾਂ ਪੂਰੀਆਂ ਅਸੀਂ ਦੇ ਰਹੇ ਹਾਂ ਜੋ ਮਰੀਜ਼ਾਂ ਨੂੰ ਜਾਂ ਸਾਰੇ ਕਾਦੇ ਨੂੰ ਜੀ। ਤੇ ਹੁਣ ਮੈਨੂੰ ਇਹ ਤਰਤਾਲੀ ਸਾਲ ਦੀ ਉਮਰ ਦੇ ਵਿੱਚ ਕੱਢ ਕੇ ਬਾਹਰ ਮਾਰਿਆ ਜੀ। ਤਿੰਨ ਮੇਰੇ ਕੋਲ ਲੜਕੇ, ਦੱਸੋ ਮੈਂ ਕਿੱਥੇ ਜਾਵਾਂਗਾ ਇਸ ਉਮਰ 'ਚ?
ਸੋ ਇਸ ਤੋਂ ਪਹਿਲਾਂ ਵੀ ਤੁਹਾਡੇ ਕਿਸੇ ਹੋਰ ਵੀ ਸਾਥੀਆਂ ਨੂੰ ਜਿਹੜਾ ਹੈ ਇਹ ਮਿਲਿਆ ਇਸੇ ਤਰ੍ਹਾਂ ਦਾ ਟਰਮੀਨੇਸ਼ਨ ਲੈਟਰ?
ਨਹੀਂ, ਪਹਿਲਾਂ ਨਹੀਂ ਜੀ, ਬਾਅਦ 'ਚ ਆਇਆ, ਪਹਿਲਾਂ ਮੈਨੂੰ ਹੀ ਆਇਆ ਜੀ। ਤੀਏ ਚੌਥੇ ਦਿਨ ਜਿਹੜਾ ਮੇਰੇ ਨਾਲ ਦਾ ਦੂਜਾ ਪਾਇਲਟ ਆ ਜੀ, ਹਾਂ ਉਹਨਾਂ ਦੇ ਵੀ ਆਇਆ ਜੀ।
ਸੋ ਸੋ ਇਸ ਦੇ ਖਿਲਾਫ, ਕਿਉਂਕਿ ਹੁਣ ਸਾਡੇ ਨਾਲ ਐਸੋਸੀਏਸ਼ਨ ਦੇ ਪ੍ਰਧਾਨ ਵੀ ਬਣੇ ਹੋਏ ਨੇ, ਕਿਉਂ ਸੋ ਤੁਸੀਂ ਕੁਝ ਮਿਲ ਕੇ ਕੋਈ ਅੱਗੇ ਕਦਮ ਚੁੱਕਣ ਦਾ ਸੋਚ ਰਹੇ ਹੋ?
ਹਾਂਜੀ ਹਾਂਜੀ, ਜਿਵੇਂ ਵੀ ਸਾਡੇ ਪ੍ਰਧਾਨ ਹੈਗੇ ਨਾਲ ਇਹਨਾਂ ਦੇ ਅਸੀਂ ਅਟੈਚ ਹਾਂ ਜੀ, ਜਿਵੇਂ ਵੀ ਕੋਈ ਇਹਨਾਂ ਦਾ ਵੱਲੋਂ ਸਾਨੂੰ ਵੀ ਜਿਵੇਂ ਵੀ ਹੋਏਗਾ
ਹਾਂਜੀ ਮੈਡਮ,
ਜੀ ਜੀ ਪ੍ਰਧਾਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਉਹ ਤਾਂ ਸਾਨੂੰ ਕਰਨਾ ਹੀ ਪੈਣਾ ਜੀ। ਦੇਖੋ।
ਹਾਂਜੀ ਹਾਂਜੀ ਮੈਡਮ, ਜਿੱਦਾਂ ਵੀ ਜਦੋਂ ਜਿੱਦਾਂ ਵੀ ਸਾਡੀ ਸਟੇਟ ਕਮੇਟੀ ਦਾ ਹੁਕਮ ਹੁੰਦਾ, ਸੋਮਵਾਰ ਤੇ ਮੰਗਲਵਾਰ ਅਸੀਂ ਪ੍ਰੋਪਰ ਤੌਰ ਤੇ, ਮੁਕੰਮਲ ਤੌਰ ਤੇ ਅਸੀਂ ਮਰਨ ਵਰਤ ਤੇ ਔਰ ਇੱਥੇ ਐਮ ਡੀ ਆਫਿਸ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ ਜੀ।
ਬਿਲਕੁਲ, ਕਿਉਂਕਿ ਇੱਥੇ ਇਹ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਸੀ ਐਂਬੂਲੈਂਸ ਦੀ, ਲੋੜਵੰਦਾਂ ਲਈ ਕੀਤੀ ਗਈ ਸੀ। ਯਕੀਨਨ ਜਿਹੜੇ ਲੋਕ ਕੋਈ ਐਕਸੀਡੈਂਟ ਦੇ ਸ਼ਿਕਾਰ ਨੇ ਜਾਂ ਕੋਈ ਬਹੁਤ ਇੰਨੇ ਬਿਮਾਰ ਨੇ, ਉਹਨਾਂ ਲਈ ਇਹ ਸਰਵਿਸ, ਲੇਕਿਨ ਉੱਥੇ ਸਰਵਿਸਿਜ਼ ਤਾਂ ਮਿਲ ਨਹੀਂ ਰਹੀਆਂ ਔਰ ਜੇ ਇਸ ਬਾਰੇ ਧਿਆਨ ਦਵਾਇਆ ਗਿਆ ਤਾਂ ਹੁਣ ਉਹਨਾਂ ਤੇ ਹੀ ਖਿਲਾਫ ਐਕਸ਼ਨ ਲਿਆ ਗਿਆ। ਵਾਕਈ ਆਪਣੇ ਆਪ 'ਚ ਇੱਕ ਨਾਇਨਸਾਫੀ ਹੈ।
ਦੇਖੋ ਜੀ, ਅਸੀਂ ਅਸੀਂ ਜਿਹੜਾ ਇਹ ਜਿਹੜਾ ਸੋਮਵਾਰ ਜਾਂ ਮੰਗਲਵਾਰ ਮੰਗਲਵਾਰ ਦੇ ਲਗਭਗ ਅਸੀਂ ਜਿਹੜਾ ਇਹਨਾਂ ਨੂੰ ਸੌ ਸੌ ਕਰਕੇ ਜਿਹੜਾ ਸਟਾਫ ਸੌ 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 ਕਰਕੇ ਜਿਹੜਾ ਈ ਐਮ ਟੀ ਪਾਇਲਟ ਦਾ ਸਟਾਫ ਹੈ, ਉਹ ਇਹਨਾਂ ਨੂੰ ਚਾਬੀਆਂ ਤੇ ਆਪਣੇ ਰਿਜ਼ਾਈਨ ਲੈਟਰ ਦੇਵਾਂਗੇ ਵੀ ਆਹ ਗੱਡੀਆਂ ਖੜੀਆਂ ਨੇ, ਤੁਸੀਂ ਚਲਾ ਲਓ।
ਹੂੰ
ਹਾਂਜੀ, ਫਿਰ ਦੇਖਦੇ ਹਾਂ ਵੀ ਇਹ ਸਟਾਫ ਤਾਂ ਇਹਨਾਂ ਕੋਲ ਪਹਿਲਾਂ ਹੀ ਨਹੀਂ ਪੂਰਾ ਹੋ ਰਿਹਾ ਤੇ ਜਿਹੜਾ ਮੇਨਟੇਨੈਂਸ ਦਾ ਕੰਮ ਹੈ ਉਹ ਇਹਨਾਂ ਤੋਂ ਪੂਰਾ ਨਹੀਂ ਹੋ ਰਿਹਾ ਕੰਪਨੀ ਤੋਂ।
ਜੀ,
ਇਹ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਸਰਕਾਰ ਤੋਂ ਕਿਸ ਨਾਮ ਦਾ ਲੈ ਰਹੇ ਨੇ? ਨਾ ਤਾਂ ਅੱਜ ਅੱਜ ਪੰਦਰਾਂ ਪੰਦਰਾਂ ਤਾਰੀਖ ਹੋ ਗਈ ਜੀ, ਦੂਸਰਾ ਮਹੀਨਾ ਵੀ ਲੰਘ ਗਿਆ ਅੱਧਾ, ਔਰ ਇਹਨਾਂ ਨੇ ਹਜੇ ਤੱਕ ਜਿਹੜੀ ਪਿਛਲੀ ਸਾਡੀ ਬਣਦੀ ਤਨਖਾਹ ਆ ਉਹ ਹਜੇ ਤੱਕ ਨਹੀਂ ਪਾਈ ਹੈਗੀ।
ਤੁਸੀਂ ਸਰਕਾਰ ਦੇ ਨਾਲ ਰਾਬਤਾ ਕਰ ਕਾਇਮ ਕਰਨ ਦੀ ਕੋਸ਼ਿਸ਼ ਕਰੋਗੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਦੇਖੋ, ਅਸੀਂ ਸਰਕਾਰ ਦੇ ਵਾਰ-ਵਾਰ ਸਰਕਾਰ ਦੇ ਨੁਮਾਇੰਦਿਆਂ ਤੱਕ ਆਪਣੇ ਜਿਹੜੇ ਮੇਲ ਰਾਹੀਂ ਉਹ ਤੇ ਚਿੱਠੀਆਂ ਰਾਹੀਂ ਤੇ ਆਪ ਵੀ ਜਾ ਕੇ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ।
ਜੀ
ਜੇ ਸਾਡਾ ਕੋਈ ਹੱਲ ਹੁੰਦਾ ਸਰਕਾਰ ਤੇ ਉਹ ਜਲਦ ਤੋਂ ਜਲਦ ਕਰੇ।
ਜੀ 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 ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ ਦੋਹਾਂ ਦਾ ਹੀ। ਸੋ ਜੇ ਵਿਚਕਾਰ ਜਿੱਥੇ ਕਿ ਇਹ ਮਾਮਲੇ ਦੇ ਵਿੱਚ ਕਾਰਵਾਈ ਇਹ ਹੋਈ ਹੈ ਕਿ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਜਿਨ੍ਹਾਂ ਨੇ ਅਸਲ ਹਕੀਕਤ ਦਿਖਾਈ, ਉਹਨਾਂ ਨੂੰ ਹੀ ਟਰਮੀਨੇਸ਼ਨ ਲੈਟਰ ਕੰਪਨੀ ਨੇ ਜਿਹੜੇ ਨੇ ਉਹ ਸੌਂਪ ਦਿੱਤੇ ਨੇ, ਨੌਕਰੀ ਤੋਂ ਜਿਹੜਾ ਹੈ ਬਾਹਰ ਕੱਢਿਆ ਜਾ ਰਿਹਾ। ਔਰ ਯਕੀਨਨ ਇਸ ਨੂੰ ਲੈ ਕੇ ਹੁਣ ਐਸੋਸੀਏਸ਼ਨ ਅੱਗੇ ਕੀ ਕੁਝ ਕਦਮ ਚੁੱਕਦੀ ਹੈ, ਵਾਕਈ ਦੇਖਣਾ ਅਹਿਮ ਹੋਏਗਾ। ਲੇਕਿਨ ਇੱਥੇ ਆਪਣੇ ਆਪ ਦੇ ਵਿੱਚ ਹੀ ਬੜਾ ਨਿੰਦਣਯੋਗ ਇੱਕ ਕਦਮ ਹੈ। ਜਿਹੜੀ ਐਂਬੂਲੈਂਸ ਦੀ ਸੇਵਾ ਸਹੀ ਢੰਗ ਦੇ ਨਾਲ ਮਿਲਣੀ ਚਾਹੀਦੀ ਸੀ ਉਹਨਾਂ ਲੋੜਵੰਦਾਂ ਨੂੰ ਜੋ ਇਹ ਇਸ ਦੀ ਸਹੂਲਤ ਲੈ ਰਹੇ ਸਨ, ਉੱਥੇ ਉਹਨਾਂ ਡਰਾਈਵਰਸ ਨੂੰ ਵੀ ਬਾਹਰ ਕੱਢ ਦਿੱਤਾ ਗਿਆ।